ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜੋ ਮੈਂ ਕਵਿਤਾ ਲੈ ਕੇ ਆਈ ਹਾਂ, ਮੈਨੂੰ ਇੱਦਾਂ ਲੱਗਦਾ ਹੈ ਕਿ ਉਹਦੇ ਨਾਲ ਆਪਾਂ ਆਪਣੇ ਆਪ ਨੂੰ ਕਾਫੀ ਰਿਲੇਟ ਕਰ ਪਾਵਾਂਗੇ, ਖਾਸ ਕਰਕੇ ਜੋ ਬਾਹਰ ਬੈਠੇ ਨੇ ਆਪਣੇ ਪਰਿਵਾਰ ਤੋਂ ਦੂਰ, ਕੈਨੇਡਾ, ਅਮੈਰੀਕਾ ਜਾਂ ਹੋਰ ਕੰਟਰੀਆਂ ਦੇ ਵਿੱਚ। ਕਵਿਤਾ ਦਾ ਨਾਮ ਹੈ ਹੱਡ ਭੰਨਵੀਂ ਕਮਾਈ। ਨਛੱਤਰ ਸਿੰਘ ਭੋਗਲ ਜੀ ਇਸ ਕਵਿਤਾ ਵਿੱਚ ਬਿਆਨ ਕਰਨਾ ਚਾਹ ਰਹੇ ਨੇ ਕਿ ਕਿਵੇਂ ਇੱਕ ਇਨਸਾਨ ਆਪਣੇ ਪਰਿਵਾਰ ਨੂੰ ਛੱਡ ਕੇ ਬਾਹਰ ਡਾਲਰਾਂ ਜਾਂ ਪੌਂਡਾਂ ਦੀ ਭਾਲ ਵਿੱਚ ਨਿਕਲਦਾ ਹੈ। ਹੱਡ ਤੋੜ ਕਮਾਈ ਕਰਕੇ ਮਹਿਲ ਮੁਨਾਰੇ ਬਣਾਉਂਦਾ ਆਪਣੇ ਪਰਿਵਾਰ ਦੇ ਲਈ, ਪਰ ਫੇਰ ਵੀ ਉਹਨਾਂ ਦੇ ਪਿਆਰ ਤੋਂ ਸੱਖਣਾ ਰਹਿ ਜਾਂਦਾ ਹੈ। ਪਰ ਅੰਤ ਵਿੱਚ ਉਹ ਕਦੇ ਵੀ ਹਿੰਮਤ ਨਹੀਂ ਹਾਰਦਾ। ਭੋਗਲ ਸਾਹਿਬ ਇਸ ਤਰ੍ਹਾਂ ਬਿਆਨ ਕਰਦੇ ਹਨ ਆਪਣੇ ਜਜ਼ਬਾਤ ਇਸ ਕਵਿਤਾ ਵਿੱਚ। ਆਪਣਿਆਂ ਲਈ ਟੁੱਟ ਟੁੱਟ ਮਰਿਆ, ਦਿਲ ਤੇ ਬੋਝ ਨਾ ਪੱਥਰ ਧਰਿਆ। ਦੂਹਰੀਆਂ ਤੀਹਰੀਆਂ ਸ਼ਿਫਟਾਂ ਲਾ ਕੇ ਤਪਦੀ ਅੱਗ ਦਾ ਸੇਕ ਵੀ ਜਰਿਆ। ਲਹੂ ਪਸੀਨਾ ਰਿਹਾ ਵਹਾਉਂਦਾ, ਆਪਣੇ ਤਨ ਤੇ ਦੁੱਖ ਹੰਢਾਉਂਦਾ। ਧੁਨਖੀ ਵਾਂਗ ਹੋਇਆ ਲੱਕ ਦੂਹਰਾ, ਲੋੜਾਂ ਦਾ ਖੂਹ ਅਜੇ ਨਾ ਭਰਿਆ। ਰੱਟਣ ਪਏ ਨੇ ਹੱਥੀਂ ਛਾਲੇ, ਤਦ ਜਾ ਕੇ ਬਣੇ ਕੋਠੀਆਂ ਵਾਲੇ। ਹੱਡ ਭੰਨਵੀਂ ਕਰੀ ਮੁਸ਼ੱਕਤ, ਲਹੂ ਪਸੀਨਾ ਸੀ ਇੱਕ ਕਰਿਆ। ਹਿੰਮਤ ਨਾਲ ਮੁਸ਼ਕਿਲਾਂ ਜਿੱਤੀਆਂ, ਸਿਰ ਮੱਥੇ ਜੋ ਸਮੇਂ ਨੇ ਦਿੱਤੀਆਂ। ਚੜ੍ਹਦੀ ਕਲਾ 'ਚ ਅਜੇ ਵੀ ਸਾਬਿਤ, ਨਾ ਝੁਰਿਆ ਤੇ ਨਾ ਮੈਂ ਡਰਿਆ। ਧਨ ਦੌਲਤ ਦਾ ਭਾਂਡਾ ਖਾਲੀ, ਸੱਖਣੇ ਖੀਸੇ ਦਾ ਰੱਬ ਵਾਲੀ। ਉੱਦਮ ਅੱਗੇ ਲਛਮੀ ਨੱਚੇ, ਖਾਲੀ ਮੂਰਤ ਵਿੱਚ ਰੰਗ ਭਰਿਆ। ਬੀਤ ਰਹੇ ਸਮੇਂ ਯਾਦਾਂ ਅੰਦਰ, ਘੋਰ ਗਰੀਬੀ ਦਾ ਸੀ ਮੰਜ਼ਰ। ਪੌਂਡਾਂ ਦੀ ਜਦ ਘਾਲ ਪਈ ਤਾਂ ਰਹਿਮਤ ਨੇ ਹੱਥ ਸਿਰ ਤੇ ਧਰਿਆ। ਘਰ ਬਾਹਰ ਜਦ ਵੰਡਿਆ ਸਾਰਾ, ਦੂਜਾ ਪੱਲੜਾ ਦਿਸਿਆ ਭਾਰਾ। ਚੰਦ ਛਿੱਲੜਾਂ ਦਾ ਲਾਲਚ ਕਰਕੇ ਲੂਣ ਵਾਂਗਰਾਂ ਅੱਜ ਉਹ ਖਰਿਆ। ਖਰੀਦ ਜ਼ਮੀਨ ਚੁਬਾਰਾ ਛੱਤਿਆ, ਫਰਸ਼ ਕੰਧਾਂ ਤੇ ਸੀਮਿੰਟ ਥੱਪਿਆ। ਅੱਧੋਂ ਵੱਧ ਦੇ ਮਾਲਕ ਬਣ ਗਏ, ਡੱਕਾ ਤੋੜ ਨਾ ਦੂਹਰਾ ਕਰਿਆ। ਉਲਟੀ ਸੋਚ ਦੇ ਉਲਟ ਹੁੰਗਾਰੇ, ਸੱਪ ਦੀ ਲੀਕ ਨੂੰ ਕੁੱਟਣ ਸਾਰੇ। ਮੂੰਹ ਤੇ ਝੂਠ ਪਾਏ ਮੁਖੌਟੇ, ਤੋਲੇ ਕੁਫਰ ਮਕਾਰਾਂ ਭਰਿਆ। ਨਾ ਬੱਦਲ ਘਨਘੋਰ ਘਟਾਵਾਂ, ਮੋਰ ਕਹੇ ਕਿੰਜ ਪੈਲਾਂ ਪਾਵਾਂ। ਨਾ ਕੋਇਲਾਂ ਨੇ ਗਾਏ ਤਰਾਨੇ, ਸੁੱਕਾ ਸਾਵਣ ਮੈਥੇ ਵਰਿਆ। ਬੇਸ਼ੱਕ ਹਾਰ ਗਿਆ ਹਾਂ ਪਾਰੀ, ਅਜੇ ਵੀ ਨਹੀਂ ਮੈਂ ਹਿੰਮਤ ਹਾਰੀ। ਧੁਰ ਅੰਦਰੋਂ ਹੈ ਟੁੱਟਿਆ ਭੋਗਲ, ਸਹਿਕਦਾ ਹਾਂ ਪਰ ਨਹੀਂਓਂ ਮਰਿਆ, ਸਹਿਕਦਾ ਹਾਂ ਪਰ ਨਹੀਂਓਂ ਮਰਿਆ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਵਿਤਾ ਜ਼ਰੂਰ ਪਸੰਦ ਆਊਗੀ। ਮਿਲਦੇ ਹਾਂ ਇੱਕ ਫੇਰ ਨਵੀਂ ਕਵਿਤਾ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ, ਧੰਨਵਾਦ।